ਆਏ ਦਿਨ ਵਾਪਰ ਰਹੇ ਸੜਕੀ ਹਾਦਸਿਆਂ ਦੌਰਾਨ ਜਾ ਰਹੀਆਂ ਕੀਮਤੀ ਜਾਨਾਂ ਚਿੰਤਾ ਦਾ ਵਿਸ਼ਾ ਬਣਦੀਆਂ ਜਾ ਰਹੀਆਂ ਹਨ। ਤਾਜ਼ਾ ਮਾਮਲਾ ਮੁੱਖ ਮਾਰਗ ਤੇ ਮੁਸਾਹਿਬਪੁਰ ਨਜ਼ਦੀਕ ਘਸੀਟਪੁਰ ਮੋੜ ਤੇ ਵਾਪਰੇ ਹਾਦਸੇ ਦੌਰਾਨ ਇੱਕ ਸਾਬਕਾ ਫੌਜੀ ਦੀ ਜਾਨ ਚਲੀ ਗਈ, ਜਦਕਿ ਦੋ ਬੱਚੇ ਅਤੇ ਇੱਕ ਔਰਤ ਗੰਭੀਰ ਜ਼ਖਮੀ ਹੋ ਗਏ। ਮ੍ਰਿਤਕ ਦੇ ਰਿਸ਼ਤੇਦਾਰਾਂ ਅਤੇ ਜਾਂਚਕਰਤਾ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਅਨੁਸਾਰ ਸਾਬਕਾ ਫੌਜੀ ਅਰਜੁਨ ਸਿੰਘ, ਜੋ ਹੁਣ ਡੀਐਸਸੀ ਵਿੱਚ ਡਿਊਟੀ ਤੇ ਤਾਇਨਾਤ ਸੀ, ਵਾਸੀ ਸੱਪੋਵਾਲ, ਸਾਂਬਾ, ਜੰਮੂ, ਆਪਣੀ ਪਤਨੀ ਅਤੇ ਦੋ ਬੱਚਿਆਂ ਸਮੇਤ ਕਾਰ ਵਿੱਚ ਸਵਾਰ ਹੋ ਕੇ ਦਸੂਹਾ ਅਤੇ ਟਾਂਡਾ ਉੜਮੁੜ ਵਿਖੇ ਆਪਣੀ ਭੈਣ ਅਤੇ ਭੂਆ ਨੂੰ ਮਿਲਣ ਜਾ ਰਹੇ ਸਨ ਕਿ ਘਸੀਟਪੁਰ ਮੋੜ ਨਜ਼ਦੀਕ ਬੇਕਾਬੂ ਹੋ ਕਾਰ ਪੁਲੀ ਦੇ ਡਿਵਾਈਡਰ ਨਾਲ ਟਕਰਾ ਗਈ, ਜਿਸ ਵਿੱਚ ਅਰਜੁਨ ਸਿੰਘ ਦੀ ਜਾਨ ਚਲੀ ਗਈ ਅਤੇ ਉਸ ਦੀ ਪਤਨੀ, ਬੇਟੀ ਅਤੇ ਬੇਟਾ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਮੁਕੇਰੀਆਂ ਲਿਆਂਦਾ ਗਿਆ, ਜਿੱਥੋਂ ਮੁੱਢਲੇ ਇਲਾਜ ਤੋਂ ਬਾਅਦ ਡਾਕਟਰਾਂ ਵੱਲੋਂ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ। ਪੁਲਿਸ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਬਣਦੀ ਕਾਰਵਾਈ ਕੀਤੀ ਗਈ ਅਤੇ ਮ੍ਰਿਤਕ ਸਰੀਰ ਦਾ ਪੋਸਟਮਾਰਟਮ ਕਰਵਾ ਪਰਿਵਾਰ ਦੇ ਹਵਾਲੇ ਕੀਤਾ ਗਿਆ।
ਅਰਜਨ ਸਿੰਘ ਮੇਰਾ ਭਤੀਜਾ ਸੀ, ਉਹਦੇ ਦੋ ਬੱਚੇ ਸੀ, ਇੱਕ ਪਤਨੀ ਸੀ, ਤੋਂ ਇਸ ਲਈ ਉਹਦਾ ਐਕਸੀਡੈਂਟ ਹੋ ਗਿਆ। ਪਸ਼ੂ ਅੱਗੇ ਆ ਗਿਆ, ਉਹਦੇ ਪਟੜੀ ਤੇ ਗੱਡੀ ਚੜ੍ਹ ਗਈ। ਆਪਣੀ ਗੱਡੀ 'ਚ ਆ ਰਹੇ ਥੇ, ਵੈਨ 'ਚ।
ਕਿੱਥੇ ਜਾ ਰਹੇ ਸੀ?
ਇਹ ਟਾਂਡੇ ਜਾ ਰਹੇ ਥੇ। 3:30 ਵਜੇ ਫੋਨ ਲੱਗਾ, ਇਹਨਾਂ ਪੁਲਿਸ ਵਾਲਿਆਂ ਨੇ ਕੀਤਾ ਜੀ। ਉਹ ਦੱਸਿਆ ਵੀ ਪੂਰਾ ਹੋ ਗਿਆ ਇੱਕ ਆਦਮੀ ਤੁਹਾਡਾ ਤੇ ਬੱਚੇ ਉੱਥੇ ਭੇਜ ਛੱਡਿਆ ਜੀ ਜਲੰਧਰ, ਪਤਨੀ ਤੇ ਜਲੰਧਰ ਭੇਜ ਛੱਡੇ। ਹਾਲਾਤ ਉਹਨਾਂ ਦੇ ਵੀ ਮਾੜੇ ਆ ਜੀ।
मेरा नाम सुलखन सिंह, मैं डिस्ट्रिक्ट सांबा, बुर्ज शेरू का रहने वाला हूँ और मेरा एक गांव का लड़का है, मेरे मोहल्ले में रहता है। ये तकरीबन कल कोई 1 बजे घर से चला अपनी सिस्टर को मिलने के लिए। अपने गांव से चला, कोई 3:30 बजे मुकेरियां के 2 किलोमीटर पीछे आवारा पशु आ रहे थे, उनको बचाने के चक्कर में इनकी जो गाड़ी थी स्विफ्ट डिजायर, वो अनबैलेंस हो गई। ਉਹਨਾਂ ਦੀ ਜਿਹੜੀ ਮੌਤ ਹੀ ਔਨ ਸਪਾਟ ਹੋ ਗਈ ਹੈ। ਉਹਨੀ ਪਤਨੀ ਦੀ ਵੀ ਹਾਲਤ ਗੰਭੀਰ ਹੈ। ਬੱਚੇ ਦੋਨੋਂ, ਬੇਟੀ ਦਾ ਆਪਰੇਸ਼ਨ ਹੋ ਗਿਆ, ਥੋੜਾ ਅਭੀ ਠੀਕ ਹੈ। ਬੇਟੇ ਦੀ ਅਜੇ ਹਾਲਤ ਬਹੁਤ ਜ਼ਿਆਦਾ ਮਤਲਬ ਖਰਾਬ ਹੈ। ਉਹਨਾਂ ਨੇ ਕੋਸ਼ਿਸ਼ ਇਹ ਕੀਤੀ ਹੈ ਪਸ਼ੂਆਂ ਨੂੰ ਬਚਾਉਣ ਦੇ ਚੱਕਰਾਂ 'ਚ, ਗੱਡੀ ਸਾਡੀ ਉਸ ਨਾਲ ਕਿਸੇ ਨਾਲ ਟਕਰਾਈ ਨਹੀਂ ਆ ਉਹਨਾਂ ਦੀ। ਜਾਂ ਤਾਂ ਕਿਸੇ ਨਾਲ ਗੱਡੀ ਟਕਰਾਈ ਹੁੰਦੀ ਜਾਂ ਕੋਈ ਮੋਟਰਸਾਈਕਲ, ਟਰੱਕ ਵਗੈਰਾ, ਫਿਰ ਅਸੀਂ ਮੰਗ ਵੀ ਕਰਦੇ, ਕਿਉਂਕਿ ਹੁਣ ਹਾਂਜੀ, ਸਾਡੇ ਤਰਫੋਂ ਕੋਈ ਕਾਰਵਾਈ ਨਹੀਂ ਹੈ।
ਤੇ ਬਾਕੀ ਅਸੀਂ ਰੱਬ ਅੱਗੇ ਹੀ ਅਰਦਾਸ ਕਰਨੇ ਆ ਕਿ ਉਹਦੇ ਪਰਿਵਾਰ ਜੋ ਠੀਕ ਹੋ ਜਾਣ ਤੇ ਇਹਨਾਂ ਦੀ ਜਿਹੜੀ ਡੈੱਡ ਬਾਡੀ ਆ, ਉਹ ਅਸੀਂ ਲਿਜਾ ਕੇ ਆਪਣਾ ਟਾਈਮ ਸਿਰ ਸੰਸਕਾਰ ਕਰ ਸਕੀਏ।
ਕੱਲ੍ਹ ਨਾ ਮਿਤੀ 10/8/2025 ਨੂੰ ਇੱਕ ਸੂਚਨਾ ਮਿਲੀ ਸੀਗੀ ਕਿ ਜਿਹੜਾ ਪਰਿਵਾਰ ਹੈ ਕੋਈ ਇੱਕ ਸਾਂਬਾ ਜ਼ਿਲ੍ਹੇ ਤੋਂ ਇੱਧਰ ਨੂੰ ਆ ਰਿਹਾ ਸੀਗਾ, ਆਪਣੀ ਰਿਸ਼ਤੇਦਾਰੀ ਵਿੱਚ ਟਾਂਡੇ ਉੜਮੁੜ ਜਾਣਾ ਸੀਗਾ ਤੇ ਇਹਨਾਂ ਦਾ ਘਸੀਟਪੁਰ ਪਿੱਛੇ ਪਿੰਡ ਪੈਂਦਾ ਆ, ਉੱਥੇ ਮੋੜ ਤੇ ਇਹਦਾ ਐਕਸੀਡੈਂਟ ਹੋਇਆ। ਘਸੀਟਪੁਰ ਮੋੜ ਤੋਂ ਥੋੜਾ ਪਿੱਛੇ ਪੁਲੀ ਪੈਂਦੀ ਹੈ, ਉਹਨਾਂ 'ਚ ਡਿਵਾਈਡਰ 'ਚ ਇਹਨਾਂ ਦੀ ਗੱਡੀ ਵੱਜ ਗਈ ਹੈ ਤੇ ਇਹਨਾਂ ਐਕਸੀਡੈਂਟ ਹੋ ਗਿਆ, ਜਿਸ ਤੇ ਤਸਦੀਕ ਕਰਨ ਤੇ ਮੌਕੇ ਤੇ ਪਹੁੰਚੇ ਹਾਂ। ਤਸਦੀਕ ਕਰਨ ਤੇ ਇਹ ਪਤਾ ਲੱਗਾ ਕਿ ਆ ਜਿਹੜਾ ਅਰਜਨ ਸਿੰਘ ਸੀ, ਉਹਦੀ ਮੌਕਾ ਤੇ ਹੀ ਮੌਤ ਹੋ ਗਈ ਤੇ ਬਾਕੀ ਉਹਦੀ ਪਤਨੀ ਤੇ ਜਿਹੜੇ ਦੋ ਬੱਚੇ ਸੀਗੇ, ਉਹਨਾਂ ਨੂੰ ਇਲਾਜ ਲਈ ਸਿਵਲ ਹਸਪੀਟਲ ਦਾਖਲ ਕਰਾਇਆ, ਜੋ ਅੱਗੇ ਰੈਫਰ ਕਰਤੇ ਨੇ ਹਰ ਇਲਾਜ ਲਈ। ਤੇ ਜਿਹੜਾ ਮ੍ਰਿਤਕ ਅਰਜਨ ਸਿੰਘ ਦਾ ਅੱਜ ਪੋਸਟਮਾਰਟਮ ਕਰਾ ਕੇ ਤੇ ਲਾਸ਼ ਵਾਰਸਾਂ ਹਵਾਲੇ ਕਰਤੀ। ਇਹ ਸਾਬਕਾ ਫੌਜੀ ਸਨ ਤੇ DSC 'ਚ ਹੁਣ ਮੌਜੂਦਾ ਤੈਨਾਤ ਸੀ।